ਜਬਲਾ ਖਾਲਸਾ ਰਹਿ ਨਿਆਰਾ, ਤਲਕ ਤੇ ਜਿਉ ਮੈਂ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਤੋਂ ਸਰਦਾਰ ਦਰਸ਼ਨਪਾਲ ਸਿੰਘ ਜੀ, ਜੋ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਬੇਅੰਤ ਸਿੰਘ ਦੀ ਬੇਟੀ ਹੈ, ਉਹ ਸਾਡੀ ਧੀ ਪਹੁੰਚੀ ਹੈ। ਬੰਤ ਸਿੰਘ ਕੇਹਰ ਸਿੰਘ ਦੇ ਬੇਟੇ, ਉਹ ਵੀ ਪਹੁੰਚੇ ਹੈ।
ਆਪਣੀਆਂ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹਾਂ 'ਚ ਨੇ, ਬੇਅਦਬੀਆਂ ਦਾ ਇਨਸਾਫ ਲੈਣ ਲਈ।
ਹੁਣ ਮੈਂ ਭਾਈ ਹਰਪਾਲ ਸਿੰਘ ਜੀ ਚੀਮਾ ਸਾਹਿਬ, ਦਲ ਖਾਲਸਾ ਦੇ ਜਿਹੜੇ ਮੁਖੀ ਨੇ, ਉਹ ਵੀ ਆਪਣੇ ਵਿਚਾਰ ਰੱਖਣ, ਕਿਉਂਕਿ ਸੰਗਤਾਂ ਤੁਰ ਰਹੀਆਂ, 2-2 ਮਿੰਟ ਲਾ ਕੇ ਆਪਾਂ ਇਹ ਸਮਾਪਤੀ ਕਰੀਏ। ਇਸ ਤੋਂ ਬਾਅਦ ਭਾਈ ਬਾਬਾ ਜੀ ਕੁਲਵਿੰਦਰ ਸਿੰਘ, ਜਿਹੜੇ ਨਿਹੰਗ ਸਿੰਘ ਜਥੇਬੰਦੀ ਦੇ ਮੁਖੀ ਨੇ ਚਮਕੌਰ ਸਾਹਿਬ ਵਾਲੇ, ਉਹ ਬਾਬਾ ਰਾਜਾ ਰਾਜ ਸਿੰਘ ਤੇ ਉਹਨਾਂ ਦੋਨਾਂ ਵੱਲੋਂ ਬੋਲ ਕੇ ਦੱਸਣਗੇ। ਸੰਗਤਾਂ ਅੱਗੇ ਜਾ ਰਹੀਆਂ, ਫਿਰ ਅੱਗੇ ਸੰਗਤਾਂ ਨੂੰ ਕੰਟਰੋਲ ਵੀ ਕਰਨਾ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸੁਭਾਇਮਾਨ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਬੇ ਸਮੇਂ ਤੋਂ ਮੋਰਚਾ ਲੱਗਿਆ ਹੈ। ਆਪਣੇ ਵੀਰਾਂ ਨੂੰ ਜੋ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ 20-20, 25-25 ਸਾਲ ਨੂੰ, ਉਹਨਾਂ ਤੋਂ ਰਿਹਾਈ ਕਰਨ ਦੇ ਲਈ, ਰਿਹਾ ਕਰਾਉਣ ਦੇ ਲਈ। ਇੱਥੇ ਇੱਕ ਦੇਖਣ ਵਾਲੀ ਗੱਲ ਹੈ, ਸਮਾਂ ਬਹੁਤ ਥੋੜਾ, ਇੱਕੋ ਗੱਲ ਕਹਿ ਕੇ ਮੈਂ ਆਪ ਜੀ ਤੋਂ ਇਜਾਜ਼ਤ ਲੈ ਲੈਣੀ ਆ ਕਿ ਉਹਨਾਂ ਨੇ ਤਾਂ ਆਪਣਾ ਫਰਜ਼ ਪੂਰਾ ਕਰ ਦਿੱਤਾ, ਜੋ ਸਿੱਖ ਕੌਮ ਦੇ ਪ੍ਰਤੀ ਫਰਜ਼ ਸੀਗਾ, ਉਹ ਤਾਂ ਹੀ ਜੇਲ੍ਹਾਂ ਦੇ ਵਿੱਚ ਬੈਠੇ ਆ। ਹੁਣ ਸਾਡਾ ਕੀ ਫਰਜ਼ ਬਣਦਾ? ਇੱਕ ਗੱਲ ਸੋਚਣ ਵਾਲੀ ਆ, ਆਪਾਂ ਮੋਰਚੇ ਲਾਏ, ਹੋਰ ਕੀ ਹੈ। ਇੱਕ ਸਾਡੇ ਇਤਿਹਾਸ ਦੇ ਵਿੱਚ ਘਟਨਾ ਆਉਂਦੀ ਹੈ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਉਹ ਆਪਣੀਆਂ ਫੌਜਾਂ ਨੂੰ ਮੁਖਾਤਬ ਹੁੰਦੇ ਨੇ ਔਰ ਉਹ ਮੁਖਾਤਬ ਹੁੰਦੇ ਕਹਿੰਦੇ ਨੇ ਕਿ ਆਪਾਂ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦੇਣੀ ਹੈ। ਉੱਥੇ ਕਈ ਸਿੰਘ ਨੇ, ਉਹ ਕਹਿੰਦੇ ਨੇ ਕਿ ਉੱਥੇ ਤਾਂ ਸਾਡੇ ਸਿੱਖ ਵੀ ਨੇ ਰਹਿਣ ਵਾਲੇ, ਉਹਨਾਂ ਦਾ ਕੀ ਹਾਲ ਹੋਊਗਾ? ਉਹਨਾਂ ਦਾ ਵੀ ਏਦਾਂ ਹੀ ਉਹਨਾਂ ਦੀ ਇੱਟ ਦੇ ਨਾਲ, ਘਰਾਂ ਦੀ ਇੱਟ ਦੇ ਨਾਲ ਇੱਟ ਖੜਕਾ ਦੇਣੀ ਹੈ। ਕਹਿੰਦੇ ਬਿਲਕੁਲ। ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ, ਉਹਨਾਂ ਨੇ ਕਿਹਾ ਕਿ ਜਿਹੜੇ ਸਿੰਘ ਸੀਗੇ ਉਹ ਤਾਂ ਸ਼ਹਾਦਤਾਂ ਪ੍ਰਾਪਤ ਕਰ ਗਏ। ਸਿੰਘ ਸੀਗੇ ਬਾਬਾ ਟੋਡਰਮਲ, ਬਾਬਾ ਮੋਤੀ ਰਾਮ ਮਹਿਰਾ ਜੀ, ਨਵਾਬ ਸ਼ੇਰ ਖਾਂ ਮਲੇਰਕੋਟਲੇ ਵਾਲਾ। ਕਦੇ ਵੀ ਸਿੱਖੀ ਦੇ ਵਿੱਚ ਉਹ ਕਹਿੰਦੇ ਸੋਚਣਾ, ਕਿਸੇ ਗੱਲ ਦੇ ਲਈ ਸੋਚਣਾ ਵੀ ਬਹੁਤ ਮਾੜਾ ਹੋ ਗਿਆ। ਉਹ ਕਹਿੰਦੇ ਕੋਈ ਸ਼ਹਾਦਤ ਨਹੀਂ ਹੈ, ਉਹ ਉਸ ਕਾਰਜ ਦੇ ਪ੍ਰਤੀ ਆਪਣਾ ਜੋਸ਼ ਭਰਿਆ ਕੰਮ ਨਹੀਂ ਹੈ। ਜੇ ਆਪਾਂ ਉਹਦੇ ਪ੍ਰਤੀ ਖੜਦੇ ਹਾਂ ਉਹਦੇ ਪ੍ਰਤੀ ਵੀ ਇਹ ਕੰਮ ਅਸੀਂ ਨਹੀਂ ਹੋਣ ਦੇਣਾ ਔਰ ਆਪਾਂ ਆਪਣਾ ਜੀ ਜਾਨ ਲਾਉਂਦੇ ਆ ਉਸ ਜ਼ਬਰ ਤੇ ਜ਼ੁਲਮ ਨੂੰ ਰੋਕਣ ਦੇ ਲਈ, ਤਾਂ ਸਿੱਖੀ ਦੇ ਵਿੱਚ ਪ੍ਰਵਾਨ ਹੈ। ਸੋ ਸਾਡੀ ਪ੍ਰਵਾਨਗੀ ਤਾਂ ਹੀ ਆ ਸਾਰਿਆਂ ਦੀ ਕਿ ਆਪਾਂ ਇਕੱਠੇ ਹੋ ਕੇ ਸਾਰੇ ਜਣੇ ਉਹਨਾਂ ਨੂੰ ਛਡਾਉਣ ਦੇ ਲਈ ਆਪਣਾ ਫਰਜ਼ ਹੈ ਜਿਹੜਾ ਉਹ ਅਦਾ ਕਰੀਏ। ਬਿਲਕੁਲ ਇਹ ਸੋਚੀ ਨਾ ਜਾਈਏ ਕਿ ਉਹ ਅੰਦਰ ਬੈਠੇ ਆ, ਇੱਥੇ ਆਉਣਾ ਜਾਣਾ, ਨਾਲ ਖੜੇ ਹੋ ਕੇ ਜਮਣਾ ਔਰ ਉਹਨਾਂ ਦੀ ਰਿਹਾਈ ਕਰਾਉਣੀ ਇਹ ਸਾਡਾ ਫਰਜ਼ ਹੈ। ਇਹਨਾਂ ਹੀ ਬੇਨਤੀ ਦੇ ਨਾਲ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਯੂਨੀਅਨ ਲੱਖੋਵਾਲ ਡੇਰਾਬੱਸੀ ਬਲਾਕ ਬਹੁਤ ਵੱਡਾ ਜੱਥਾ ਲੈ ਕੇ ਆਇਆ। ਹੁਣ ਮੈਂ ਬੇਨਤੀ ਕਰਾਂ ਬਾਬਾ ਕੁਲਵਿੰਦਰ ਸਿੰਘ ਜੀ ਜਿਹੜੇ ਮੁਖੀ ਨੇ ਆਪਣੇ ਨਿਹੰਗ ਸਿੰਘ ਜਥੇਬੰਦੀ ਦੇ ਚਮਕੌਰ ਸਾਹਿਬ ਵਾਲੇ ਯੋਧੇ ਤੇ ਜਰਨੈਲ ਨੇ, ਬਾਬਾ ਚੜ੍ਹਤ ਸਿੰਘ ਜੀ ਜਿਹੜੇ ਮੁਖੀ ਨੇ ਅਰਬਾਂ ਖਰਬਾਂ ਦਲ ਦੇ, ਉਹਨਾਂ ਵੱਲੋਂ ਬਾਬਾ ਰਾਜਾ ਰਾਜ ਸਿੰਘ ਜੀ ਇੱਥੇ ਬੈਠੇ ਮਹਾਂਪੁਰਸ਼ਾਂ ਵੱਲੋਂ ਬਾਬਾ ਜੀ ਆਪਣੇ ਵਿਚਾਰ ਰੱਖਣਗੇ ਤੇ ਦਰਸ਼ਨਪਾਲ ਜੀ ਤਿਆਰ ਰਹਿਣ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਸਾਰੀ ਸਾਧ ਸੰਗਤ ਜੀ, ਅੱਜ ਆਪਾਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸਾਰੇ ਬੜੇ ਵੱਧ ਚੜ੍ਹ ਕੇ ਪਹੁੰਚੇ ਹਾਂ, ਜਿਹੜਾ ਕਿ ਤਕਰੀਬਨ 2 ਸਾਲ ਤੋਂ ਮੋਰਚਾ ਚੱਲਦਾ ਆ ਰਿਹਾ ਹੈ ਤੇ ਜਾਗਦੇ ਜ਼ਮੀਰਾਂ ਵਾਲਾ ਦਾ ਮੋਰਚਾ ਹੈ। ਜਿਵੇਂ ਬਾਬਾ ਜੀ ਭਾਈ ਸਾਹਿਬ ਨੇ ਗੱਲ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਦੀ, ਉਹੀ ਹਿਸਾਬ ਅੱਜ ਚੱਲਦਾ ਪਿਆ। ਅੱਜ ਵੀ ਬੜੀਆਂ ਮਿਸਲਾਂ ਨੇ, ਬੜੀਆਂ ਸੰਪਰਦਾਵਾਂ ਨੇ, ਬੜਾ ਸੰਤ ਸਮਾਜ ਹੈ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਬੜੀਆਂ ਨੇ, ਪਰ ਇਹ ਜਾਗਦੇ ਜ਼ਮੀਰਾਂ ਵਾਲੇ ਦਾ ਮੋਰਚਾ ਹੈ। ਆਪਾਂ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਵੀ ਜਿਹੜੇ ਪੰਥ ਦੇ ਅੱਜ ਠੇਕੇਦਾਰ ਬਣੇ ਫਿਰਦੇ ਆ, ਸਾਨੂੰ ਉਹਨਾਂ ਨੂੰ ਨੱਥ ਪਾਉਣ ਦੀ ਲੋੜ ਏ, ਕਿਉਂਕਿ ਅੱਜ ਬੰਦੀ ਸਿੰਘਾਂ ਦੀ ਗੱਲ ਚੱਲਦੀ ਪਈ ਮੋਰਚੇ ਦੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੀ ਗੱਲ ਚੱਲਦੀ ਪਈ ਏ। ਜਿਹੜਾ ਬੰਦਾ ਇਸ ਮੋਰਚੇ 'ਚ ਨਹੀਂ ਆ ਸਕਦਾ, ਸਾਡੇ ਖਿਆਲ 'ਚ ਕਿ ਪੰਥ ਦਾ ਆਗੂ ਹੋਣ ਦਾ ਹੱਕਦਾਰ ਨਹੀਂ ਹੈਗਾ। ਇਹ ਫੈਸਲਾ ਸੰਗਤ ਨੇ ਕਰਨਾ ਹੈ, ਕੌਮ ਨੇ ਕਰਨਾ ਹੈ। ਤੇ ਬਾਕੀ ਸਾਰੀ ਸੰਗਤ ਬੜੀ ਚੜ੍ਹਦੀ ਕਲਾ 'ਚ ਇਸ ਮੋਰਚੇ 'ਚ ਆਪਾਂ ਸਾਥ ਦਈਏ। ਸਾਰੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਤੋਂ ਸਰਦਾਰ ਕਿਰਪਾਲ ਸਿੰਘ ਜੀ ਜੋ ਮੁਲਾਕਾਤੀ ਨੇ, ਦੇਰ ਰਾਤ ਸੇਵਾ ਕਰ ਰਹੇ ਨੇ, ਭਾਈ ਜਗਤਾਰ ਸਿੰਘ ਜੀ ਹਵਾਰਾ ਦੇ, ਕਿੰਦਰਵੀਰ ਸਿੰਘ ਜੀ ਸਾਰੇ ਵਕੀਲ ਜਿਨ੍ਹਾਂ ਨੇ ਜਦੋਜਹਿਦ ਕੀਤੀ ਹੈ। ਹੁਣ ਅੰਮ੍ਰਿਤਪਾਲ ਦੇ ਚਾਚਾ ਜੀ ਪਰਮਿੰਦਰ ਸਿੰਘ ਜੀ ਉਹ 2 ਮਿੰਟ ਲਈ ਵਿਚਾਰ ਰੱਖਣਗੇ। ਸਿੰਘ ਬਠਿੰਡਾ, ਜਗਦੀਪ ਸਿੰਘ ਬਠਿੰਡਾ ਕਹਿੰਦੇ ਕਿ ਮੈਂ ਦਰਸ਼ਨਪਾਲ ਜੀ ਤੋਂ ਪਹਿਲਾਂ ਬੋਲਣਾ ਹੈ, ਦਰਸ਼ਨਪਾਲ ਮੇਰੇ ਤੋਂ ਬਾਅਦ ਬੋਲਣਗੇ।
ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੀ ਸਰਬੱਤ ਸਾਧ ਸੰਗਤ ਜੀਓ, ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦਾ ਫਤਿਹ ਬੁਲੰਦ ਕਰੀਏ। ਸਾਰੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਥੋੜਾ ਧਾਰਮਿਕ ਬੰਦਾ ਵਾਂ ਤੇ ਮੈਂ ਤੁਹਾਨੂੰ ਥੋੜਾ ਲਾਂਭਾ ਦੇਵਾਂਗਾ, ਜੇ ਮੇਰੇ ਤੋਂ ਕੋਈ ਗਲਤੀ ਹੋ ਜਾਵੇ ਤਾਂ ਮਾਫ ਕਰ ਦਿਓ, ਕਿਉਂਕਿ ਇਹ ਸਾਰੇ ਦੁੱਖ ਸਾਡੇ ਤੇ ਕਿਉਂ ਆ ਰਹੇ ਆ? ਦਸਵੇਂ ਪਾਤਸ਼ਾਹ ਦਾ ਬਚਨ ਆ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਜਿਉ ਮੈਂ ਸਾਰਾ, ਜਾਬੇ ਗਏ ਬਿਪਰਨ ਕੀ ਰੀਤ, ਮੈਂ ਤੁਰ ਇਨਕੀ ਪ੍ਰਤੀਤ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮ ਨੇ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਤੇ ਸਤਿਗੁਰੂ ਨੇ ਬਹੁਤ ਵੱਡਾ ਇਲਾਜ ਵੀ ਦਿੱਤਾ ਸਾਨੂੰ, ਕਹਿੰਦੇ ਸਰਬ ਰੋਗ ਕਾ ਔਖਦ ਨਾਮ। ਤੇ ਆਪਾਂ ਸਾਰੇ ਜਾਣੇ ਆਪਣੇ ਅੰਦਰ ਝਾਤੀ ਮਾਰੀਏ ਕਿ ਜਿਹੜੇ ਦੁੱਖ ਸਾਨੂੰ ਦੁੱਖ ਦਲਿੱਦਰ ਆਏ ਹੋਏ ਆ, ਇਹ ਸਾਡੀ ਜਿਹੜੀ ਗੁਰੂ ਪਾਤਸ਼ਾਹ ਨਾਲ ਦੂਰੀ ਪੈ ਗਈ ਆ, ਇਹਦੀ ਵਜ੍ਹਾ ਨਾਲ ਤੇ ਨਹੀਂ ਗੇ। ਦੂਜੀ ਗੱਲ, ਗੁਰੂ ਪਾਤਸ਼ਾਹ ਨੇ 239 ਸਾਲਾਂ ਦੇ ਵਿੱਚ ਸਾਨੂੰ, ਜਿਨ੍ਹਾਂ ਨੂੰ ਛੋਟੀਆਂ ਵੱਡੀਆਂ ਜਾਤਾਂ ਮੰਨਿਆ ਜਾਂਦਾ ਸੀ, ਸਾਰੀਆਂ ਜਾਤਾਂ ਨੂੰ ਇਕੱਠਿਆਂ ਕਰਕੇ ਸਾਨੂੰ ਸਿੱਖ ਬਣਾਇਆ। ਪਰ ਅਜੇ ਵੀ ਅਸੀਂ ਕੋਈ ਚਮਿਆਰ ਆ, ਕੋਈ ਮਜ਼੍ਹਬੀ ਸਿੰਘ ਆ, ਕੋਈ ਜੱਟ ਆ, ਪਰ ਗੁਰੂ ਸਾਹਿਬ ਨੇ ਸਾਨੂੰ ਸਿੱਖ ਬਣਾਇਆ ਸੀ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਦੇਣਾ ਵਾਂ ਭਾਈ ਜੀਵਨ ਸਿੰਘ ਰੰਗਰੇਟਾ ਦੀ। ਜੀਵਨ ਸਿੰਘ ਰੰਗਰੇਟਾ ਜਦੋਂ ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ, ਦਸਵੇਂ ਪਾਤਸ਼ਾਹ ਦੀ ਉਮਰ ਉਦੋਂ 9 ਸਾਲ ਦੀ ਸੀ ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਛਾਤੀ ਨਾਲ ਲਾ ਕੇ ਆਖਿਆ ਸੀ, "ਰੰਗਰੇਟਾ ਗੁਰੂ ਕਾ ਬੇਟਾ।" ਇਹੀ ਲਕਬ ਗੁਰੂ ਪਾਤਸ਼ਾਹ ਨੂੰ ਪਿਤਾ ਕਹਿਣ ਦਾ ਸਾਨੂੰ ਸੰਨ 1699 ਦੀ ਵਿਸਾਖੀ ਨੂੰ ਮਿਲਿਆ, ਜਦੋਂ ਗੁਰੂ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਸਾਨੂੰ ਬਖਸ਼ੀ। ਤੇ ਸਾਡੇ 24 ਸਾਲ ਵੱਡੇ ਭਰਾ ਨੇ ਜਿਹੜੇ ਰੰਗਰੇਟੇ ਸਿੰਘ ਆ, ਅਸੀਂ ਜਾਤਾਂ ਪਾਤਾਂ ਦੇ ਵਿੱਚ ਵੰਡ ਕੇ ਆਪਣੇ ਆਪ ਨੂੰ ਤੇ ਆਪਣਾ ਬੇੜਾ ਗਰਕ ਕੀਤਾ ਹੋਇਆ ਵਾ। ਤੇ ਅੱਜ ਵੀ ਜੇ ਆਪਾਂ ਇੱਕ ਦੂਜੇ ਨੂੰ ਗਲਵੱਕੜੀ ਦੇ ਵਿੱਚ ਪਾ ਲਈਏ ਤੇ ਆਪਾਂ 88% ਆ ਤੇ ਆਪਾਂ 12% ਦੀ ਗੁਲਾਮੀ ਕਬੂਲੀ ਹੋਈ ਆ। ਤੇ ਇਸ ਕਰਕੇ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ ਤੇ ਗੁਰੂ ਦੇ ਲੜ ਲੱਗੋ, ਅੰਮ੍ਰਿਤਧਾਰੀ ਹੋਵੋ ਤੇ ਗੁਰੂ ਦੇ ਚਰਨਾਂ ਨਾਲ ਜੁੜ ਜਾਓ ਤੇ ਤੁਹਾਡੇ ਸਾਰੇ ਦੁੱਖ ਦਰਦ ਦੂਰ ਹੋ ਜਾਣਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੁਣ ਮੈਂ ਬੇਨਤੀ ਕਰਾਂ ਦਰਸ਼ਨਪਾਲ ਸਿੰਘ ਜੀ, ਜੋ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਬਹੁਤ ਵੱਡਾ ਜੱਥਾ ਲੈ ਕੇ ਆਏ ਨੇ, ਉਹ ਆਪਣੇ ਵਿਚਾਰ ਰੱਖਣਗੇ। ਯੋਧੇ ਤੇ ਜਰਨੈਲ ਨੇ, ਲਗਾਤਾਰ ਬੜੀ ਵੱਡੀ ਲੜਾਈ ਇਹਨਾਂ ਨੇ ਕਿਸਾਨੀ ਦੀ ਲੜੀ ਹੈ ਤੇ ਲੜ ਰਹੇ ਨੇ।
ਅੱਜ ਆਪਾਂ 15 ਅਗਸਤ ਵਾਲੇ ਦਿਨ ਸਿੰਘਾਂ ਦੀ ਰਿਹਾਈ ਵਾਸਤੇ ਜੋ ਲਗਾਤਾਰ ਆਪਣੀਆਂ
ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹਾਂ 'ਚ ਨੇ, ਬੇਅਦਬੀਆਂ ਦਾ ਇਨਸਾਫ ਲੈਣ ਲਈ ਤੇ ਤੀਸਰਾ ਇੱਕ ਕਾਨੂੰਨ ਬਣਾਉਣ ਲਈ ਕਿ ਬੇਅਦਬੀ ਵਾਲਾ ਕੋਈ ਸੁੱਕਾ ਬਚ ਕੇ ਨਾ ਜਾਵੇ। ਇਹਨਾਂ ਮੁੱਦਿਆਂ ਦੇ ਉੱਤੇ ਪੂਰੇ ਪੰਜਾਬ ਦੇ ਲੋਕਾਂ ਦੇ ਵੱਲੋਂ ਇੱਕ ਰੋਸ ਮਾਰਚ ਕਰ ਰਹੇ ਹਾਂ। 2002 ਦੇ ਅੰਦਰ ਗੁਜਰਾਤ ਦੀ ਬਿਲਕੀ ਬਾਨੋ ਦੇ ਰੇਪ ਕੇਸ ਦੇ ਅੰਦਰ ਦਰਜਨਾਂ ਲੋਕ ਜੇਲ੍ਹ ਦੇ ਵਿੱਚ ਬੰਦ ਸੀ। ਤੁਸੀਂ ਦੇਖਿਆ ਹੋਊਗਾ ਕਿ ਉਹਨਾਂ ਨੂੰ ਰਿਹਾ ਕੀਤਾ ਗਿਆ, ਉਹਨਾਂ ਨੂੰ ਬਕਾਇਦਾ ਹਾਰ ਪਾਏ ਗਏ। ਇਹ ਤਾਂ ਲੋਕਾਂ ਦੀ ਕੋਸ਼ਿਸ਼ ਸੀ ਕਿ ਉਹਨਾਂ ਦੇ 11 ਬੰਦਿਆਂ ਨੂੰ ਵਾਪਸ ਜੇਲ੍ਹ ਜਾਣਾ ਪਿਆ। ਸੋ ਅਸੀਂ ਜਦੋਂ ਬਿਲਕੁਲ ਇੱਕ ਇਨਸਾਫ ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਮਿਹਨਤਕਸ਼ ਲੋਕ, ਪੰਜਾਬ ਦਾ ਪੂਰਾ ਭਾਈਚਾਰਾ, ਸਿੱਖ ਭਾਈਚਾਰਾ, ਮੇਰੀ ਇੱਕੋ ਇੱਕ ਸੁਝਾਅ ਹੈ ਮੋਰਚੇ ਨੂੰ ਕਿ ਮੋਰਚਾ ਜੋ ਮੋਹਾਲੀ 'ਚ ਲੱਗਿਆ ਹੋਇਆ, ਇਹਨੂੰ ਕਿਵੇਂ ਆਪਾਂ ਹਰ ਪਿੰਡ ਦਾ ਮੋਰਚਾ, ਹਰ ਜ਼ਿਲ੍ਹੇ ਦਾ ਮੋਰਚਾ ਬਣਾ ਸਕਦੇ ਹਾਂ, ਕਿਉਂਕਿ ਪੰਜਾਬੀ ਲੋਕਾਂ ਦੇ ਖੂਨ ਦੇ ਵਿੱਚ ਇੱਕ ਦਿੱਲੀ ਦੇ ਖਿਲਾਫ ਲੜਨ ਦੀ ਬਹੁਤ ਵੱਡਾ ਇੱਕ ਜਜ਼ਬਾ ਹੈ। ਉਹ ਜਜ਼ਬੇ ਨੂੰ ਆਪਾਂ ਕਿਵੇਂ ਤਿਆਰ ਕਰਕੇ ਦਿੱਲੀ ਤੇ ਚੰਡੀਗੜ੍ਹ ਦੀਆਂ ਸਰਕਾਰਾਂ ਨੂੰ ਮਜਬੂਰ ਕਰਕੇ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਨੂੰ ਮਨਵਾ ਸਕੀਏ, ਇਹ ਆਪਣੇ ਸੋਚਣ ਲਈ ਤੇ ਆਪਣੇ ਕਰਨ ਦੇ ਵਾਸਤੇ ਜ਼ਰੂਰੀ ਕੰਮ ਨੇ। ਅੰਤ ਦੇ ਵਿੱਚ ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਯਕੀਨ ਦਿਵਾਉਂਦਾ ਕਿ ਅਸੀਂ ਡਟ ਕੇ ਇਸ ਮੋਰਚੇ ਦੇ ਨਾਲ ਖੜੇ ਹਾਂ, ਖੜਦੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬਈ ਬਾਕੀ ਬੁਲਾਰੇ ਆ ਕੇ ਬੋਲਣਗੇ। ਬੀਬੀ ਅੰਮ੍ਰਿਤਪਾਲ, ਜਿਹੜੇ ਸ਼ਹੀਦ ਸਤਵੰਤ ਸਿੰਘ ਦੇ, ਬੇਅੰਤ ਸਿੰਘ ਦੀ ਬੇਟੀ ਹੈ, ਉਹ ਸਾਡੀ ਧੀ ਪਹੁੰਚੀ ਹੈ। ਸਤਵੰਤ ਸਿੰਘ ਕੇਹਰ ਸਿੰਘ ਦੇ ਬੇਟੇ, ਉਹ ਵੀ ਪਹੁੰਚੇ ਹੈ।
ਗੁਰੂ ਦੀ ਹਜ਼ੂਰੀ ਵਿੱਚ ਬੈਠੇ ਸਾਧ ਸੰਗਤ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੰਦੀ ਸਿੰਘਾਂ ਦੇ ਲਈ ਇਕੱਠੇ ਹੋਏ ਹਾਂ। ਬੰਦੀ ਸਿੰਘਾਂ ਨੇ ਆਪਣੇ ਬਿਨਾਂ ਕਿਸੇ ਨਿੱਜੀ ਸਵਾਰਥ ਤੋਂ ਸਾਡੇ ਲਈ, ਕੌਮ ਦੇ ਲਈ ਇਹਨਾਂ ਨੇ ਇੰਨੇ ਇੰਨੇ ਸਾਲ ਆਪਣੀ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਜੇਲ੍ਹ 'ਚ ਨੇ।
ਮੈਂ ਬੇਨਤੀ ਕਰਾਂ ਕਿ ਬਾਪੂ ਜੀ ਗੁਰਚਰਨ ਸਿੰਘ ਜੀ, ਜੋ ਇਸ ਮੋਰਚੇ ਦੇ ਮੁੱਖ ਸੇਵਾਦਾਰ ਨੇ, ਉਹ ਆਪਣੇ ਵਿਚਾਰ ਰੱਖਣ ਤੇ ਸਮਾਪਤੀ ਕਰਨ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਲੱਗੇ ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੇ ਦਾਸ ਆਈਆਂ ਸੰਗਤਾਂ ਦਾ ਦਿਲੋਂ ਕੋਟ ਕੋਟ ਧੰਨਵਾਦ ਕਰਦਾ। ਜਿਹੜਾ ਆਪਣਾ ਰੋਸ ਮਾਰਚ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਸ਼ੁਰੂ ਹੋਣਾ, ਸ਼ਾਂਤਮਈ ਤਰੀਕੇ ਨਾਲ ਆਪਾਂ ਨੇ ਅਗਵਾਈ ਕਰਨੀ ਹੈ, ਇੱਕ ਮਿਸਾਲ ਬਣਾਉਣੀ ਹੈ ਸਿੱਖਾਂ ਦੀ। ਇਸ ਕਰਕੇ ਹੁਣ ਆਪਾਂ ਨੇ ਗੁਰੂ ਨੂੰ ਨਮਸਕਾਰ ਕਰਦੇ ਹੋਏ ਚਾਲੇ ਪਾਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।